ਗ਼ਦਰ ਗ਼ਦਰ ਗ਼ਦਰ, Jalandhar ਦੇ ਥਾਣਾ ਭਾਰਗੋ ਕੈਂਪ 'ਚ ਪੁਲਿਸ ਵਾਲੇ ਨੇ ਪਾਇਆ ਗ਼ਦਰ।
ਆਪਾਂ ਦੇਣਾ ਨਹੀਂ ਤੇਰੇ ਤੇਰੇ ਆਪਾਂ ਕਾਨਫਰੰਸ ਕਰਾਂਗੇ। ਮੈਂ ਕਰਾਂਗਾ, ਮੈਂ ਕਰੂੰਗਾ। ਭੈਣ ਚੋਦ ਡਰਨਾ ਸਾਲਾ ਚਾਰ ਪਲੇਅਰ ਦੇ ਬੰਦੇ ਤੁਹਾਨੂੰ ਹਰ ਵੇਲੇ ਚਾਰ ਬੰਦੇ ਆ ਕੇ ਟੁੱਟੇ ਦੇ ਬੰਦੇ ਨਾਲ ਦੇ।
ਆਪਣੇ ਹੀ ਥਾਣੇ ਦਾ ਥਾਣੇਦਾਰ ਨੇ ਕਰਤਾ ਕੀ ਹਾਲ, ਕੀ ਹਾਲ, ਕੀ ਹਾਲ। Jalandhar ਦਾ ਥਾਣਾ ਭਾਰਗੋ ਕੈਂਪ, ਅੱਧੀ ਰਾਤ ਦਾ ਸਮਾਂ, ਜਦੋਂ ਇਸ ਖੂਨ ਜਮਾ ਦੇਣ ਵਾਲੀ ਠੰਡ 'ਚ ਤੁਸੀਂ ਆਪਣੇ ਆਪਣੇ ਘਰਾਂ 'ਚ ਸੋ ਰਹੇ ਸੀ, ਉਸ ਵੇਲੇ ਇਸ ਥਾਣੇ 'ਚ ਪੈ ਰਿਹਾ ਸੀ ਗ਼ਦਰ। ਗ਼ਦਰ ਮਚਾ ਕੌਣ ਰਿਹਾ ਸੀ? ਇੱਕ ਪੁਲਿਸ ਵਾਲਾ। ਆਪਣੇ ਪੁਲਿਸ ਵਾਲੇ ਨੂੰ ਕਾਬੂ ਕਰਨਾ ਪੁਲਿਸ ਵਾਲਿਆਂ ਲਈ ਔਖਾ ਹੋ ਰਿਹਾ ਸੀ। ਪੁਲਿਸ ਵਾਲੇ ਦੀ ਭਾਸ਼ਾ ਕਿਹੋ ਜਿਹੀ ਸੀ, ਪਹਿਲਾਂ ਤੁਸੀਂ ਇਹ ਸੁਣੋ, ਫਿਰ ਤੁਹਾਨੂੰ ਦੱਸਾਂਗੇ ਆਖਿਰਕਾਰ ਮਾਮਲਾ ਕੀ ਹੈ, ਮਾਮਲਾ ਕੀ ਹੈ, ਮਾਮਲਾ ਕੀ ਹੈ।
ਨਹੀਂ ਡਰਦੇ ਆ ਮਾਫੀਆ ਵਜੀਆਂ ਕੋ ਐ ਕਹਾ ਤਾਂ ਮਾਫੀਆ ਨਹੀਂ ਹੈ ਹੈ। ਮੇਰਾ ਬਣਾਇਆ ਕਰਾਇਓ ਕੀ ਹੋਗਾ? ਇਹ ਉਹ ਕਹਿੰਦਾ ਸੁਣਾ ਦਿਓ। ਇਹ ਕਰੋ ਐਸਾ ਕੋਈ ਨਾ।
ਯਾਰ ਮੈਂ ਤੇਰੀ ਮੈਂ ਤੇਰੇ ਨਾਲ ਖਲੋਤਾ ਹੀ ਨਹੀਂ, ਤੂੰ ਜਿੱਥੇ ਕਹਿੰਦਾ ਉੱਥੇ ਆਉਣਾ ਹੀ।
ਹਰ ਵੇਲੇ ਮਲਾਇਆ ਕਰਨਾ ਕਿਉਂ ਮਲਾਇਆ? ਮੈਂ ਕਹਿੰਦਾ ਰੌਲਾ ਬਣਾ, ਉਹ ਬੰਦੇ ਬਾਹਰ ਖੜੇ, ਮੈਂ ਕਹਿੰਦਾ ਬਣਾ ਕਰੋ, ਉਹ ਕਰਾਓ, ਮੈਂ ਕਰਾਉਣਾ ਚਾਹੁੰਦਾ
ਮੈਂ ਨਹੀਂ ਕੋਈ ਫਿਰ ਕੀ ਹੋਇਆ?
ਬਹਿ ਤਾਂ ਜਾਓ ਸਰ, ਤੁਸੀਂ ਕਿਉਂ ਇੰਨਾ ਉਹ ਕੀਤਾ ਹੋਇਆ ਜੀ?
ਨਾ ਭੈਣ, ਮੈਂ ਨਹੀਂ ਲੱਗਣਾ ਜਨਾਬ, ਮੈਂ ਨਹੀਂ ਲੱਗਣਾ ਸਰ, ਮੈਂ ਤੁਹਾਡੇ ਇੱਥੇ ਲੱਗਣਾ ਕਿਤੇ ਹੋ ਮੈਂ ਕਰਨੇ ਆਉਣਾ
ਉਹ ਸਰ ਖੜ ਜਾਓ। ਆ ਰਹਿਣ ਦੋ ਓਏ ਇਹ ਸਰ ਦੇਖੋ, ਇੱਧਰ ਆਇਓ ਇੱਧਰ।
ਸਰ। ਜਨਾਬ।
ਇੱਧਰ ਆ ਗਿਆ, ਇੱਧਰ ਆ ਗਿਆ,
ਉਹ ਨਾ ਭੰਨੀ ਜਾ, ਮੈਂ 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 ਦੱਸਣ ਜਾਣਾ ਮੈਂ ਕੋ ਜਾਣਾ ਜਾਂ ਕਰਦੇ ਕਰ ਜੋ ਕੋਈ ਕਰਨਾ, ਜੋ ਮਰਜ਼ੀ ਕਰਨਾ, ਮੈਂ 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 ਕੁਛ ਨਾ ਮੈਂ ਜੋ ਮਰਜ਼ੀ ਕਰਨਾ, ਮੈਂ ਨਹੀਂ ਮੈਂ ਨਹੀਂ ਜਾਣਾ। ਮੈਂ ਨਹੀਂ ਜਾਣਾ।
ਚਲ
ਮੈਂ ਮੈਨੂੰ ਮੈਨੂੰ ਜਾਣ ਤੋਂ ਬਸ ਮੈਂ ਜਾਣਾ। ਹੁਣ ਮੈਂ ਆਪਣੇ ਆਪਣੀ ਮਰਜ਼ੀ ਕਰਨੀ ਹੈ। ਮੈਂ ਆਪਣਾ ਮੈਂ ਨਹੀਂ ਐ ਥਾਣੇ ਮੈਂ ਤੈਨੂੰ ਰੇਟ ਪਾਉਣਾ ਦੋ ਸਾਲ ਹੋ ਗਏ।
ਕਿੱਥੇ ਜਾਣਾ ਦੱਸ?
ਮੈਂ ਪਤਾ ਜੀ ਜੀ ਕੇ ਦੇਖ ਲਿਆ, ਮੈਂ ਹੁਣ ਨਹੀਂ ਜਾਣਾ।
ਕਿੱਥੇ ਕਿੱਥੇ ਜਾਣਾ, ਕਿੱਥੇ ਦੱਸ ਮੇਰਾ ਵੀ।
ਮੈਂ ਦੱਸੂਗਾ ਕਿੱਥੇ ਆਣਾ। ਮੈਂ ਆਪਣੇ ਘਰ ਨੂੰ ਮੈਂ ਦੱਸੂਗਾ ਕਿੱਥੇ ਆਣਾ।
ਦੱਸ ਮੈਂ ਤੇਰੇ ਨਾਲ।
ਮੈਂ ਸ਼ਿਫਟੀ ਪੈਸ ਲਾਂ, ਮੈਂ ਸ਼ਿਫਟੀ ਪੈਸ ਲਾਂ, ਮੈਂ।
ਕੀ ਪੈਸਾ ਤੇਰਾ ਮੈਨੂੰ ਕभी ਮਾਰਾਂ
ਚੱਲ ਯਾਰ, ਗਾਲਾਂ ਨਹੀਂ ਕੱਢਣੀ ਆਪਾਂ ਯਾਰ, ਗਾਲਾਂ ਨਹੀਂ ਕੱਢਣੀ ਆਪਾਂ ਯਾਰ, ਗਾਲਾਂ ਨਹੀਂ ਕੱਢਣੀ ਆਪਾਂ।
ਇੱਕ ਮਿੰਟ ਜਾਣੀ ਮੈਂ ਤਾਂ ਤੇਰੇ ਨੂੰ ਮੈਂ ਮੇਰਾ ਨੂੰ ਨਹੀਂ ਨਹੀਂ
ਚੱਲ ਕੋਈ ਕੋਈ ਚੱਲ ਇਧਰ ਉਹਦਾ ਗੱਲ ਸੁਣ ਯਾਰ।
ਚਾ ਹੁਣ ਤਾਂ ਸ਼ਾਂਤ ਹੋ ਜਾ, ਹੁਣ ਤਾਂ ਆਪਾਂ ਹੀ ਆ,
ਮੈਂ ਮੈਂ ਮੈਂ
ਨਹੀਂ ਮੈਂ ਨਹੀਂ ਮੈਂ ਮੈਂ ਤੁਹਾਡੇ ਤੇ ਥਾਂ ਤੇ ਗਿਆ ਐਸੇ ਮੈਂ ਸਾਰੇ ਨੂੰ ਪਾਇਆ ਮੈਂ ਮੈਂ ਨਹੀਂ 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 ਮੈਂ ਨਹੀਂ ਨਹੀਂ ਮੈਂ
ਆਪਾਂ ਭਾਈ ਬੈਠੇ ਆ। ਬਲਵਿੰਦਰ, ਹੁਣ ਆਪਾਂ ਭਰਾ ਹੀ ਆ ਆਪਸ ਚ, ਹੁਣ ਤਾਂ ਹੌਲੀ ਬੋਲ, ਹੁਣ ਹੌਲੀ ਬੋਲ, ਚੱਲ।
ਹੁਣ ਮਲਾਈ ਕਰਾਂ ਮੇਰਾ ਤੇ ਮੈਨੂੰ ਜਿਹੜਾ ਮੇਰੀ ਮੈਂ ਲੁੱਟ ਪਾ ਕੇ ਮੇਰੇ ਕਰਾਂਗਾ।
ਬਹਿ ਬਹਿ, ਉਹ ਮੈਂ ਬਹਿ ਬਹਿ।
ਪਹਿਲਾਂ ਮੇਰਾ ਮਨਾਇਆ ਕਰਦਾ ਪਰ ਪਰ ਉੱਥੇ ਮੈਂ ਨਾ ਮੈਂ ਨਾ ਇੱਕ ਡਾਕਟਰ ਮੈਂ
ਓਏ ਮੇਰੀ ਗੱਲ ਸੁਣ।
ਮੈਂ ਤਾਂ ਮੈਂ ਪ੍ਰੈਸ ਗੱਡੀ ਕੀਤੀ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਪਹਿਲਾਂ।
ਮੈਂ ਰਾਤ ਨੂੰ ਸੋਣਾ ਨਹੀਂ ਗਾ। ਕੱਲ੍ਹ ਨੂੰ ਸ਼ਰਾਬ ਪੀਏ ਫਿਰ, ਕੱਲ੍ਹ ਨੂੰ ਸ਼ਰਾਬ ਪੀਏ ਫਿਰ, ਕੱਲ੍ਹ ਨੂੰ ਸ਼ਰਾਬ ਪੀਏ ਫਿਰ। ਮੈਂ ਮੈਂ ਇੱਥੇ ਕਰਨਾ ਇਸ ਥਾਣੇ ਮੈਂ ਇੱਥੇ।
ਯਾਰ ਆ ਯਾਰ।
ਤੁਸੀਂ ਸੁਣਿਆ ਥਾਣੇ ਦੇ ਅੰਦਰ ਬੰਦ ਦਰਵਾਜ਼ੇ 'ਚ ਕਿਹੋ ਜਿਹੀਆਂ ਗੱਲਾਂ ਹੋ ਰਹੀਆਂ ਸੀ, ਕਿਵੇਂ ਇੱਕ ਮੁਲਾਜ਼ਮ ਅਗਰੈਸਿਵ ਹੋਇਆ ਹੋਇਆ ਸੀ ਤੇ ਐਸਐਚਓ ਸਾਹਿਬ ਉਸ ਨੂੰ ਮਨਾ ਰਹੇ ਸੀ। ਆਖਰਕਾਰ ਉਸ ਨੂੰ ਸਿਵਲ ਹਸਪਤਾਲ 'ਚ ਮੈਡੀਕਲ ਲਈ ਲੈ ਜਾਣ ਵਾਸਤੇ ਐਸਐਚਓ ਸਾਹਿਬ ਸਹਿਮਤ ਕਰਨ 'ਚ ਕਾਮਯਾਬ ਹੋ ਗਏ ਔਰ ਜਿਸ ਤਰੀਕੇ ਦਾ ਮਾਹੌਲ ਸੀ, ਇਹ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਲੱਗ ਰਹੀ ਸੀ, ਆਪਣੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਮੈਡੀਕਲ ਵਾਸਤੇ ਲੈ ਕੇ ਜਾਣਾ। ਹੁਣ ਮੁਲਾਜ਼ਮ ਨਸ਼ੇ 'ਚ ਸੀ ਜਾਂ ਫਿਰ ਨਹੀਂ, DAINIKMAIL Punjabi TV ਇਸ ਦੀ ਪੁਸ਼ਟੀ ਨਹੀਂ ਕਰਦਾ। ਅਸੀਂ ਇਸ ਗੱਲ ਦੀ ਵੀ ਪੁਸ਼ਟੀ ਨਹੀਂ ਕਰਦੇ ਕਿ ਮੁਲਾਜ਼ਮ ਗਲਤ ਸੀ ਜਾਂ ਫਿਰ ਕੋਈ ਹੋਰ, ਪਰ ਇੱਕ ਮੁਲਾਜ਼ਮ ਵੱਲੋਂ ਇਹੋ ਜਿਹੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਸਹੀ ਸੀ ਜਾਂ ਗਲਤ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਥਾਣੇ ਦਾ ਇਹ ਹਾਲ ਕਰ ਦਿੱਤਾ, ਜਾਂਦੇ ਜਾਂਦੇ ਸਮਾਨ ਸੁੱਟ ਦਿੱਤਾ। ਇਹ ਸਮਾਨ ਕਿਹਨੇ ਸੁੱਟਿਆ, ਇਸ ਦਾ ਜਵਾਬ ਪੁਲਿਸ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਜੇ ਇਹੀ ਸਮਾਨ ਕਿਸੇ ਆਮ ਬੰਦੇ ਨੇ ਸੁੱਟਿਆ ਹੁੰਦਾ ਥਾਣੇ 'ਚ ਤੇ ਉਸ ਤੇ ਪਰਚਾ ਹੋ ਜਾਣਾ ਸੀ। ਚਲੋ ਹੁਣ ਤੁਹਾਨੂੰ ਮਾਮਲਾ ਦੱਸਦੇ ਹਾਂ। ਦਰਅਸਲ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਆਪਣੇ ਸਮਰਥਕਾਂ ਨਾਲ ਥਾਣੇ ਦਰਖਾਸਤ ਲੈ ਕੇ ਗਿਆ ਸੀ। ਮੌਕੇ ਤੇ ਥਾਣੇਦਾਰ ਸਾਹਿਬ ਨੇ ਉਸ ਦੇ ਨਾਲ ਬਹਿਸ ਸ਼ੁਰੂ ਕਰ ਦਿੱਤੀ। ਮਾਮਲਾ ਅਫਸਰਾਂ ਦੇ ਧਿਆਨ 'ਚ ਆਇਆ, ਇਸ ਦੇ ਮੈਡੀਕਲ ਦੀ ਮੰਗ ਉੱਠਣ ਲੱਗ ਪਈ ਤਾਂ ਫਿਰ ਮੌਕੇ ਤੇ ਇਹੋ ਜਿਹਾ ਮਾਹੌਲ ਬਣ ਗਿਆ ਕਿ ਤੁਸੀਂ ਵੀ ਹੈਰਾਨ ਹੋ ਜਾਓਗੇ। ਬੰਦ ਕਮਰੇ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਰਹੀਆਂ। ਐਸਐਚਓ ਸਾਹਿਬ ਆਪਣੇ ਥਾਣੇਦਾਰ ਨੂੰ ਸਮਝਾਉਂਦੇ ਰਹੇ, ਪਰ ਥਾਣੇਦਾਰ ਦੀ ਭਾਸ਼ਾ ਕਿਹੋ ਜਿਹੀ ਸੀ, ਇਸ ਦਾ ਅੰਦਾਜ਼ਾ ਤੁਸੀਂ ਇਸ ਆਡੀਓ ਨੂੰ ਸੁਣ ਕੇ ਲਾ ਸਕਦੇ ਹੋ, ਕਿਉਂਕਿ ਦਰਵਾਜ਼ਾ ਬੰਦ ਸੀ, ਇਸ ਲਈ ਸਿਰਫ ਆਵਾਜ਼ਾਂ ਹੀ ਸੁਣਾਈ ਦੇ ਰਹੀਆਂ ਨੇ। ਹੁਣ ਸਭ ਤੋਂ ਵੱਡਾ ਸਵਾਲ ਪੁਲਿਸ ਤੇ ਵੀ ਹੈ ਕਿ ਥਾਣੇ ਦੇ ਅੰਦਰ ਹੜਕੰਪ ਕਿਹਨੇ ਮਚਾਇਆ, ਥਾਣੇ ਦੇ ਨੋਟਿਸ ਬੋਰਡ ਤੇ ਹੋਰ ਸਮਾਨ ਕਿਹਨੇ ਪਟਾਕ ਪਟਾਕ ਸੁੱਟੇ, ਕਿਉਂਕਿ ਜੇ ਆਮ ਬੰਦਿਆਂ ਨੇ ਸੁੱਟੇ ਹੁੰਦੇ ਤੇ ਹੁਣ ਤੱਕ ਥਾਣੇ ਦੀ ਸੀਸੀਟੀਵੀ ਬਾਹਰ ਆ ਜਾਂਦੀ, ਤੇ ਜੇ ਇਹ ਕੰਮ ਕਿਸੇ ਹੋਰ ਨੇ ਕੀਤਾ ਹੈ, ਤਾਂ ਵੀ ਪੁਲਿਸ ਨੂੰ ਖੁਲਾਸਾ ਕਰਨਾ ਚਾਹੀਦਾ ਹੈ।
ਹਾਲਾਂਕਿ ਮਾਮਲਾ ਸਖਤ ਮਿਜ਼ਾਜ ਪੁਲਿਸ ਕਮਿਸ਼ਨਰ ਦੇ ਧਿਆਨ 'ਚ ਆ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਵਿਭਾਗੀ ਜਾਂਚ ਦੇ ਹੁਕਮ ਵੀ ਦੇ ਦਿੱਤੇ ਨੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਵੇ। Bureau report, Dainik Mail Punjabi T V.